ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਅੱਜ ਆਪਾਂ ਬਣਾਵਾਂਗੇ ਆਲੂ ਮਟਰ ਦੀ ਵੈਜੀ। ਤੁਸੀਂ ਕਿੱਦਾਂ ਗ੍ਰੇਵਿੰਗ ਕਰਕੇ ਬਣਾ ਸਕਦੇ ਹੋ, ਬਹੁਤ ਹੀ ਟੇਸਟੀ। ਤੇ ਉਹਦੇ ਲਈ ਆਪਾਂ ਨੇ ingredients ਇਹ ਵਾਲੇ ਲਏ ਆ, ਪਿਆਜ਼ ਲਏ ਆ, ਟਮਾਟਰ ਵਗੈਰਾ ਤੇ ਲਸਣ, ਅਦਰਕ ਤੇ ਹਰੀ ਮਿਰਚ। ਆਪਾਂ ਇਹਨਾਂ ਨੂੰ ਪਹਿਲਾਂ ਗ੍ਰੈਂਡ ਕਰ ਲਾਂਗੇ। ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਪਹਿਲਾਂ ਗ੍ਰੈਂਡ ਕਰਾਂਗੇ, ਫਿਰ ਆਪਾਂ ਆਪਣੀ ਸਬਜ਼ੀ ਹੈ ਜਿਹੜੀ ਉਹ ਬਣਾ। ਲਓ ਜੀ, ਆਪਾਂ ਗ੍ਰੈਂਡ ਕਰਨ ਵਾਸਤੇ ਚੌਪਿੰਗ ਕਰਨ ਲੱਗੇ ਹਾਂ। ਆਪਾਂ ਨੇ ਸਾਰਾ ਕੁਝ ਕੱਟ ਲਿਆ, ਹੁਣ ਆਪਾਂ ਇਹਨਾਂ ਨੂੰ ਗ੍ਰੈਂਡ ਕਰ ਲਾਂਗੇ। ਚਲੋ ਜੀ, ਲਓ ਜੀ, ਜਿਹੜਾ ਆਪਣਾ ਮਸਾਲਾ ਗਾ ਆਪਾਂ ਨੇ ਗ੍ਰੈਂਡ ਕਰ ਲਿਆ। ਹੁਣ ਆਪਾਂ ਸਟਾਰਟ ਕਰਦੇ ਹਾਂ ਆਪਣੀ ਸਬਜ਼ੀ ਬਣਾਉਣੀ। ਲਓ ਜੀ, ਹੁਣ ਆਪਾਂ ਪਾ ਦਿੱਤਾ ਆਪਣਾ ਤੇਲ। ਆਪਾਂ ਤੇਲ ਦੇ ਬਣਨ ਦੀ ਵੇਟ ਕਰਾਂਗੇ। ਲਓ ਜੀ, ਆਪਣਾ ਤੇਲ ਆ ਜਿਹੜਾ ਬਣ ਗਿਆ। ਆਪਾਂ ਪਾ ਦਾਂਗੇ ਜੀਰਾ। ਲਓ ਜੀ, ਹੁਣ ਆਪਾਂ ਮਸਾਲੇ ਪਾ ਦਾਂਗੇ।
ਆਪਣਾ ਮਸਾਲਾ ਗਾ ਜਿਹੜਾ ਉਹ ਬਣ ਚੁੱਕਿਆ, ਰੈਡੀ ਹੋ ਗਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਲੂ ਤੇ ਮਟਰ ਨੂੰ ਮਿਕਸ ਕਰ ਦਾਂਗੇ। ਥੋੜਾ ਪਾਣੀ ਐਡ ਕਰ ਦਾਂਗੇ। ਧਨੀਆ ਵੀ ਆਪਾਂ ਵਿੱਚ ਐਡ ਕਰ ਦਾਂਗੇ। ਹੁਣ ਆਪਾਂ 10 ਤੋਂ 15 ਮਿੰਟ ਵੇਟ ਕਰਾਂਗੇ ਬਣਨ ਦੀ ਸਬਜ਼ੀ ਦੇ।